ਅੱਜ ਫਿਰ ਉਹੀ ਹਾਲ ਹੋ ਗਿਆ ਨਾ, ਅਸੀਂ ਆਪਣੇ ਆਪ ਨੂੰ ਜਾਤਾਂ ਪਾਤਾਂ ਤੇ ਧਰਮਾਂ ਵਿੱਚ ਵੰਡਣਾ ਆਰੰਭ ਕਰ ਦਿੱਤਾ। ਇੱਕ ਉਹ ਸਮਾਂ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਿਆ ਸੀ, ਪੁੱਛਣ ਖੋਲ੍ਹ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਕਿ ਪਾਤਸ਼ਾਹ ਜੀ, ਹਿੰਦੂਆਂ ਦਾ ਧਰਮ ਵੱਡਾ ਕਿ ਮੁਸਲਮਾਨਾਂ ਦਾ? ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜਾ ਉਹਨਾਂ ਨੂੰ ਜਵਾਬ ਦਿੱਤਾ ਨਾ, ਅੱਜ ਉਸੇ ਜਵਾਬ ਦੇ ਵਿੱਚੋਂ ਸਾਨੂੰ ਵੀ ਸਿੱਖਣ ਦੀ ਲੋੜ ਹੈ। ਪਾਤਸ਼ਾਹ ਜੀ ਨੇ ਆਖਿਆ ਸੀ, ਬਾਬਾ ਆਖੇ ਹਾਜੀਆ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਕਿ ਬੰਦਿਆ, ਤੇਰਾ ਧਰਮ ਨਹੀਂ ਵੇਖਿਆ ਜਾਣਾ, ਤੇਰੀ ਜਾਤ ਨਹੀਂ ਵੇਖੀ ਜਾਣੀ, ਵੇਖੇ ਜਾਣੇ ਨੇ ਅਮਲ। ਤੇ ਜੇ ਅਮਲ ਚੰਗੇ ਕਰੇਂਗਾ ਤੇ ਦਰਗਾਹ ਦੇ ਵਿੱਚ ਢੋਈ ਮਿਲੇਗੀ, ਨਹੀਂ ਤੇ ਤੈਨੂੰ ਚੁਣ ਕੇ ਵੱਖ ਕੱਢ ਦਿੱਤਾ ਜਾਵੇ, ਕਿਉਂਕਿ ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜੇ ਜਮਾਲਿਆ। ਅੱਗੇ ਇਹ ਨਹੀਂ ਵੇਖਿਆ ਜਾਣਾ ਕਿ ਤੇਰਾ ਧਰਮ ਕਿਹੜਾ ਹੈ, ਕਿਉਂਕਿ ਅੱਗੇ ਵੇਖਿਆ ਕੀ ਜਾਣਾ ਹੈ? ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਅੱਗੇ ਤੇਰੇ ਅਮਲ ਵੇਖੇ ਜਾਣਗੇ, ਤੇਰੀ ਸੁੱਚੀ ਕਿਰਤ ਵੇਖੀ ਜਾਵੇਗੀ। ਇਸ ਕਰਕੇ ਭਲਿਆ ਪੁਰਸ਼ਾ, ਆਪਣੀ ਜਾਤ ਦਾ ਅਭਿਮਾਨ ਨਾ ਕਰ, ਆਪਣੇ ਧਰਮ ਦਾ ਅਭਿਮਾਨ ਨਾ ਕਰ, ਸਗੋਂ ਆਪਣੇ ਅਮਲਾਂ ਨੂੰ ਚੰਗੇ ਕਰ। ਜੇ ਚੰਗੇ ਅਮਲ ਹੋਣਗੇ, ਤੇਰੀ ਜਾਤ ਵੀ ਉੱਚੀ ਹੋਵੇਗੀ, ਤੇਰਾ ਧਰਮ ਵੀ ਉੱਚਾ ਹੋਵੇਗਾ।